ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਰੋਜ਼ 13 ਦਿਨ 13 ਵਾਰ mool mantar ਦਾ ਜਾਪ ਕਰਦੇ ਹੋ ਤੇ ਪਰਮਾਤਮਾ ਦੀ ਉਸਤਤ ਵਿੱਚ ਇਹ ਤਿੰਨ ਕੰਮ ਵੀ ਕਰ ਲੈਂਦੇ ਹੋ, ਤਾਂ ਪਰਮਾਤਮਾ ਵੱਲੋਂ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ, ਤਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਦੇ ਲਈ ਬਣ ਜਾਵੇ ਤੇ ਤੁਹਾਡੇ ਸਾਰੇ ਕਾਰਜ ਰਾਸ ਹੋ ਜਾਣ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਅਜਿਹੇ ਸ਼ਬਦ ਬਾਰੇ ਦੱਸਣ ਜਾ ਰਿਹਾ ਹਾਂ, ਜੋ ਸ਼ਬਦ ਮੇਰੇ ਪਰਮਾਤਮਾ ਸਤਿਗੁਰੂ ਨਾਨਕ ਦੇਵ ਜੀ ਦੀ ਵਡਿਆਈ ਤੇ ਸਿਫਤ ਸਲਾਹ ਕਰਦਾ ਹੈ। ਜਿਸ ਵਿਅਕਤੀ ਨੇ ਇਸ ਸ਼ਬਦ ਵਿਚਲੇ ਗੁਣਾਂ ਨੂੰ ਸਮਝ ਲਿਆ ਜਾਂ ਜਾਣ ਲਿਆ, ਤਾਂ ਸਮਝ ਲਓ ਉਸ ਦੇ ਹੱਥ ਦੇ ਵਿੱਚ ਉਹ ਤਾਕਤ ਆ ਜਾਵੇਗੀ ਜਿਸ ਤਾਕਤ ਦੇ ਅੱਗੇ ਵੱਡੇ ਵੱਡੇ ਰਾਜੇ ਮਹਾਰਾਜੇ ਮੱਥਾ ਟੇਕਦੇ ਹਨ। ਜਿਸ ਤਰੀਕੇ ਨਾਲ ਆਪਾਂ ਇਸ ਸ਼ਬਦ ਦਾ ਜਾਪ ਕਰਨਾ ਹੈ, ਉਹ ਤਰੀਕਾ ਮੈਂ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੱਸਣ ਜਾ ਰਿਹਾ ਹਾਂ। ਇਸ ਲਈ ਸਾਰੇ ਵੀਰ ਅਤੇ ਭੈਣਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ, ਅਖੀਰ ਤੱਕ ਧਿਆਨ ਨਾਲ ਸੁਣਨਾ ਤੇ ਸਮਝਣਾ, ਫਿਰ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਸੰਗਤ ਜੀ, ਉਸ ਸ਼ਬਦ ਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਆਪਣੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿਫਤ ਸਲਾਹ ਤੇ ਵਡਿਆਈ ਦੇ ਲਈ ਚਾਰ ਕੁ ਸ਼ਬਦ ਸਾਂਝੇ ਕਰਦੇ ਹਾਂ। ਵੈਸੇ ਅਸੀਂ ਇਸ ਕਾਬਲ ਤਾਂ ਨਹੀਂ ਕਿ ਗੁਰੂ ਸਾਹਿਬ ਜੀ ਦੀ ਸਿਫਤ ਕਰ ਸਕੀਏ, ਪਰ ਫਿਰ ਵੀ ਪਰਮਾਤਮਾ ਦੇ ਚਰਨਾਂ 'ਚ ਹਾਜ਼ਰੀ ਲਗਵਾਉਣ ਲਈ ਇੱਕ ਪਲ ਤੱਕ ਕੱਢ ਹੀ ਸਕਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਹੋਏ ਹਨ। ਉਹਨਾਂ ਨੇ ਛੋਟੀ ਉਮਰ ਦੇ ਵਿੱਚ ਪਾਂਧੇ ਦੇ ਕੋਲ ਪੜ੍ਹਨ ਦੀ ਬਜਾਏ ਉਹਨਾਂ ਨੂੰ ਆਪਣੇ ਗਿਆਨ ਦੇ ਨਾਲ ਖੁਦ ਪੜ੍ਹਾ ਦਿੱਤਾ। ਉਸ ਪਾਂਧੇ ਨੇ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਨੂੰ ਕਿਹਾ ਕਿ ਇਹ ਬਾਲਕ ਬਾਕੀ ਬੱਚਿਆਂ ਨਾਲੋਂ ਜ਼ਿਆਦਾ ਗਿਆਨਵਾਨ ਹੈ। ਗੁਰੂ ਨਾਨਕ ਦੇਵ ਜੀ ਨੂੰ ਮੁਸਲਮਾਨ ਤੇ ਹਿੰਦੂ ਵੀ ਸਜਦਾ ਕਰਦੇ ਹਨ, ਭਾਵ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੱਗੇ ਹਰ ਧਰਮ ਸਜਦਾ ਕਰਦਾ ਹੈ ਤੇ ਉਹ ਸਭ ਦੇ ਸਾਂਝੇ ਹਨ। ਉਹਨਾਂ ਵਰਗਾ ਕੋਈ ਹੋਰ ਹੈ ਹੀ ਨਹੀਂ। ਉਹਨਾਂ ਦੀ ਸਿਫਤ ਸਲਾਹ ਦੇ ਲਈ ਇਹ ਸ਼ਬਦ ਉਚਾਰਿਆ ਗਿਆ ਹੈ: ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਭਾਵ ਕਿ ਪਾਤਸ਼ਾਹ ਤੋਂ ਵੱਡਾ ਕੋਈ ਨਹੀਂ ਹੈ, ਉਹ ਸਾਰਿਆਂ ਦੀ ਰਾਖੀ ਕਰਦੇ ਹਨ, ਭਾਵ ਕਿ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਦੇ ਹਨ। ਪਾਤਸ਼ਾਹ ਜੀ ਦੀ ਰਹਿਮਤ ਦੇ ਨਾਲ ਤੇ ਹੁਕਮ ਦੇ ਅਨੁਸਾਰ ਇਨਸਾਨ ਇਸ ਦੁਨੀਆ ਤੇ ਆਉਂਦਾ ਹੈ ਤੇ ਹੁਕਮ ਦੇ ਅਨੁਸਾਰ ਹੀ ਇਸ ਦੁਨੀਆ ਨੂੰ ਛੱਡ ਕੇ ਚਲਿਆ ਜਾਂਦਾ ਹੈ। ਜਿਨ੍ਹਾਂ ਤੇ ਪਾਤਸ਼ਾਹ ਜੀ ਦੀ ਨਿਗਾਹ ਹੋ ਜਾਂਦੀ ਹੈ, ਉਹਨਾਂ ਦੇ ਜਨਮਾਂ ਜਨਮਾਂ ਦੇ ਪਾਰ ਉਤਾਰੇ ਹੋ ਜਾਂਦੇ ਹਨ। ਜੋ ਵੀ ਨਾਮ ਜਪਦਾ ਹੈ, ਉਸ ਉੱਪਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੋ ਜਾਂਦੀ ਹੈ। ਉਸ ਇਨਸਾਨ ਤੇ ਇੰਨੇ ਜ਼ਿਆਦਾ ਖੁਸ਼ ਹੋ ਜਾਂਦੇ ਹਨ ਕਿ ਉਸ ਇਨਸਾਨ ਦੀਆਂ ਕੁਲਾਂ ਨੂੰ ਹੀ ਤਾਰ ਦਿੰਦੇ ਹਨ।
ਜਦੋਂ ਵੀ ਤੁਹਾਨੂੰ ਲੱਗੇ ਕਿ ਮੈਂ ਵੀ ਪਾਠ ਕਰਾਂ, ਨਾਮ ਸਿਮਰਾਂ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ gurbani ਪੜ੍ਹਾਂ, ਉਸ ਵੇਲੇ ਸਮਝ ਜਾਓ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਤੁਹਾਡੇ ਤੇ ਮਿਹਰ ਹੋ ਗਈ ਹੈ। ਤੁਹਾਡੇ ਤੋਂ ਬਹੁਤ ਖੁਸ਼ ਹਨ ਸੱਚੇ ਪਾਤਸ਼ਾਹ ਜੀ, ਕਿਉਂਕਿ ਵਾਹਿਗੁਰੂ ਜੀ ਦੀ ਮਿਹਰ ਤੋਂ ਬਿਨਾਂ ਪੱਤਾ ਵੀ ਨਹੀਂ ਹਿਲ ਸਕਦਾ। ਹੁਣ ਜਿਵੇਂ ਕਈ ਲੋਕ ਬਹੁਤ ਵਾਰ ਕਹਿ ਦਿੰਦੇ ਹਨ ਕਿ ਸਾਡਾ ਮਨ ਤਾਂ ਬਹੁਤ ਕਰਦਾ ਹੈ ਕਿ ਅੰਮ੍ਰਿਤ ਵੇਲੇ ਉੱਠੀਏ ਤੇ ਨਾਮ ਜਪੀਏ, ਅਲਾਰਮ ਵੀ ਲਗਾਇਆ ਹੁੰਦਾ ਹੈ, ਉਹ ਵੱਜਦਾ ਵੀ ਹੈ, ਪਰ ਆਲਸ ਆ ਜਾਣ ਕਰਕੇ ਉਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਸਾਡੇ ਕੋਲੋਂ ਅੰਮ੍ਰਿਤ ਵੇਲਾ ਸੰਭਾਲਿਆ ਨਹੀਂ ਜਾਂਦਾ। ਇਸ ਤਰ੍ਹਾਂ ਇਸ ਕਰਕੇ ਹੁੰਦਾ ਹੈ ਕਿਉਂਕਿ ਅਜੇ ਤੱਕ ਪਰਮਾਤਮਾ ਦੀ ਮਿਹਰ ਭਰੀ ਨਿਗਾਹ ਉਹਨਾਂ ਇਨਸਾਨਾਂ ਤੇ ਨਹੀਂ ਪਈ ਹੁੰਦੀ। ਹੁਣ ਕਈ ਲੋਕ ਆਖਦੇ ਹਨ ਕਿ ਅਸੀਂ ਅਜਿਹਾ ਕੀ ਕਰੀਏ ਕਿ ਸਾਡੇ ਤੇ ਪਾਤਸ਼ਾਹ ਜੀ ਦੀ ਨਜ਼ਰ ਹੋ ਜਾਵੇ, ਅਸੀਂ ਵੀ ਨਾਮ ਜਪੀਏ। ਉਸ ਲਈ ਸਾਨੂੰ ਆਪਣੇ ਮਨ ਦੇ ਅੰਦਰ ਮੈਲ ਛਲ, ਕਪਟ, ਹੰਕਾਰ, ਹਉਮੈ ਨੂੰ ਮਾਰਨਾ ਪਵੇਗਾ। ਵਾਹਿਗੁਰੂ ਜੀ ਨੇ ਸਭ ਤੋਂ ਪਹਿਲਾਂ ਮਾਰਗ ਸੱਚ ਦੇ ਰਾਹ ਤੇ ਚੱਲਣ ਦਾ ਦੱਸਿਆ ਹੈ। ਹੱਕ ਸੱਚ ਦੀ ਕਮਾਈ ਕਰਨੀ, ਥੋੜੇ ਵਿੱਚੋਂ ਹੀ ਵੰਡ ਕੇ ਛਕਣਾ, ਲੋੜਵੰਦਾਂ ਦੀ ਮਦਦ ਕਰਨੀ, ਦੂਜਿਆਂ ਦੇ ਦੁੱਖ ਨੂੰ ਆਪਣਾ ਦੁੱਖ ਸਮਝਣਾ ਤੇ ਖੁਸ਼ੀ ਵਿੱਚ ਖੁਸ਼ ਹੋ ਕੇ ਸ਼ਰੀਕ ਹੋ ਜਾਣਾ। ਜਿਸ ਦਿਨ ਵੀ ਇਹ ਗੁਣ ਤੁਹਾਡੇ ਅੰਦਰ ਆ ਗਏ, ਉਸ ਦਿਨ ਹੀ ਵਾਹਿਗੁਰੂ ਜੀ ਦੀ ਮਿਹਰ ਤੁਹਾਡੇ ਤੇ ਹੋ ਜਾਵੇਗੀ। ਸੰਗਤ ਜੀ, ਅੱਜ ਤੋਂ ਸਿਰਫ 13 ਵਾਰ mool mantar ਦਾ ਪਾਠ ਦਾ ਜਾਪ ਕਰਕੇ ਆਪਣੇ ਸਥਾਨ ਤੇ ਬੈਠ ਜਾਓ ਤੇ ਜੋ ਵੀ ਗੱਦੀ ਤੁਹਾਨੂੰ ਪਾਤਸ਼ਾਹ ਜੀ ਨੇ ਨੌਕਰੀ ਜਾਂ ਕਿਸੇ ਵੀ ਕੰਮ ਵਜੋਂ ਤੁਹਾਨੂੰ ਬਖਸ਼ੀ ਹੈ, ਜਾਂ ਤੁਸੀਂ ਦਫ਼ਤਰ ਦੇ ਵਿੱਚ ਕੰਮ ਕਰਦੇ ਹੋ, ਚਾਹੇ ਤੁਸੀਂ ਕਿਸਾਨ ਹੋ, ਚਾਹੇ ਤੁਸੀਂ ਅਜੇ ਪੜ੍ਹ ਰਹੇ ਹੋ, ਜਾਂ ਤੁਹਾਡੀ ਕੋਈ ਦੁਕਾਨ ਹੈ, ਭਾਵ ਕਿ ਜੋ ਵੀ ਤੁਸੀਂ ਕੰਮ ਕਰਦੇ ਹੋ, ਉਸ ਕੰਮ ਨੂੰ ਕਰਨ ਤੋਂ ਪਹਿਲਾਂ 13 ਵਾਰ mool mantar ਦਾ ਪਾਠ ਜ਼ਰੂਰ ਕਰ ਲੈਣਾ ਤੇ ਕਹੋ ਕਿ ਪਰਮਾਤਮਾ ਜੀ, ਇਹ ਕੁਰਸੀ ਵੀ ਤੁਹਾਡੀ ਹੈ ਤੇ ਮੈਂ ਸਿਰਫ ਤੁਹਾਡੇ ਹੁਕਮ ਦਾ ਬੱਚਾ ਹਾਂ ਤੇ ਜੋ ਵੀ ਕੰਮ ਕਰਨਾ ਤੇ ਕਰਵਾਉਣਾ ਹੈ ਉਹ ਸਿਰਫ ਤੁਹਾਨੂੰ ਹੀ ਪਤਾ ਹੈ। ਮੈਂ ਤਾਂ ਸਿਰਫ ਅਣਜਾਣ ਹੀ ਬੱਚਾ ਹਾਂ ਤੇ ਤੁਹਾਡੇ ਦਰ ਦਾ ਨੌਕਰ ਹਾਂ। ਫਿਰ ਤੁਸੀਂ ਵੇਖਣਾ ਕਿ ਜਦ ਤੁਸੀਂ 13 ਵਾਰ mool mantar ਦਾ ਪਾਠ ਕਰੋਗੇ ਤੇ ਫਿਰ ਕੁਰਸੀ ਤੇ ਵੀ ਬੈਠੋਗੇ, ਤੁਸੀਂ ਆਪਣੇ ਆਪ ਨੂੰ ਵੇਖੋਗੇ ਕਿ ਤੁਹਾਡੇ ਨਾਲ ਸੱਚੇ ਪਾਤਸ਼ਾਹ ਜੀ ਆਪ ਵਰਤਣਗੇ। ਇਸ ਵਿਧੀ ਨੂੰ 13 ਦਿਨ ਤੱਕ ਅਜਮਾ ਕੇ ਦੇਖੋ ਕਿ ਕਿੰਨੀ ਬਰਕਤ ਤੁਹਾਡੇ ਕੰਮ ਦੇ ਵਿੱਚ ਪੈ ਜਾਵੇਗੀ। ਇਹ ਵਿਧੀ ਤੁਸੀਂ ਅੱਜ ਤੋਂ ਹੀ ਅਪਣਾ ਕੇ ਵੇਖ ਲਓ। ਮੇਰਾ ਖੁਦ ਦਾ ਇਹ ਕੀਤਾ ਤਜਰਬਾ ਹੈ ਸੰਗਤ ਜੀ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਘਰ ਵਿੱਚ ਕੋਈ ਕਮੀ ਨਹੀਂ ਹੈ, ਬਰਕਤਾਂ ਹੀ ਬਰਕਤਾਂ ਨੇ। ਕਮੀ ਤਾਂ ਸਾਡੇ ਅੰਦਰ ਹੁੰਦੀ ਹੈ। ਸਾਨੂੰ ਆਪਣੇ ਪਾਤਸ਼ਾਹ ਜੀ ਕੋਲੋਂ ਮੰਗਣਾ ਹੀ ਨਹੀਂ ਆਉਂਦਾ ਕਿ ਅਸੀਂ ਉਸ ਦੇ ਦੱਸੇ ਮਾਰਗ ਤੇ ਚੱਲਦੇ ਹੀ ਨਹੀਂ ਹਾਂ। ਤੁਸੀਂ ਇੱਕ ਵਾਰ ਉਸ ਦੇ ਮਾਰਗ ਤੇ ਚੱਲ ਕੇ ਦੇਖ ਲੈਣਾ, ਤੁਹਾਨੂੰ ਪਤਾ ਵੀ ਲੱਗ ਜਾਵੇਗਾ ਕਿ ਕਿਵੇਂ ਤੁਹਾਡੇ ਤੇ ਮਿਹਰ ਭਰਿਆ ਹੱਥ ਪਰਮਾਤਮਾ ਜੀ ਨੇ ਰੱਖ ਦਿੱਤਾ ਹੈ। ਇਸ ਕਰਕੇ ਜਿੰਨੇ ਮਰਜ਼ੀ ਰੁਝੇਵੇਂ ਹੋਣ, ਸਤਿਗੁਰੂ ਜੀ ਦੀ ਸਿਫਤ ਸਲਾਹ ਦੇ ਲਈ ਸਮਾਂ ਕੱਢੋ, ਹੱਕ ਸੱਚ ਦੀ ਕਮਾਈ ਕਰੋ। ਹੱਕ ਸੱਚ ਦੀ ਕਮਾਈ ਕਰਕੇ ਹੀ ਆਪਣੇ ਬੱਚਿਆਂ ਦਾ ਢਿੱਡ ਭਰੋ, ਤਾਂ ਕਿ ਅੱਗੇ ਜਾ ਕੇ ਤੁਹਾਡੇ ਬੱਚਿਆਂ ਤੇ ਵੀ ਪਰਮਾਤਮਾ ਜੀ ਦੀ ਮਿਹਰ ਬਣੀ ਰਹੇ।
ਦੂਸਰਿਆਂ ਦੀ ਹਮੇਸ਼ਾ ਮਦਦ ਕਰੋ। ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੇ ਦੱਸੇ ਮਾਰਗ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ ਤੇ ਇਸ ਰਸਤੇ ਤੇ ਹਮੇਸ਼ਾ ਚੱਲਦੇ ਰਹੋ। ਜੋ ਵੀ ਚੀਜ਼ ਤੁਹਾਡੇ ਕੋਲ ਹੁੰਦਿਆਂ ਕਦੇ ਵੀ ਨਾ ਨੁੱਕਰ ਨਾ ਕਰੋ ਕਿ ਮੇਰੇ ਕੋਲ ਇਹ ਨਹੀਂ, ਬਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸਿੱਖ ਜਾਓ। ਸਵੇਰੇ ਉੱਠਦੇ ਸਮੇਂ ਵੀ ਪਰਮਾਤਮਾ ਦਾ ਸ਼ੁਕਰਾਨਾ ਕਰੋ ਤੇ ਰਾਤ ਨੂੰ ਸੌਂਦੇ ਸਮੇਂ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਹੀ ਸੋਵੋ। ਕਿਸੇ ਨੂੰ ਕਦੇ ਵੀ ਨਿਰਾਸ਼ ਨਹੀਂ ਹੋਣ ਦੇਣਾ ਚਾਹੀਦਾ। ਵਾਹਿਗੁਰੂ ਜੀ ਦੀ ਮਿਹਰ ਤੁਹਾਡੇ ਤੇ ਆਪਣੇ ਆਪ ਹੋ ਜਾਵੇਗੀ। ਤੁਹਾਡਾ ਘਰ ਬਰਕਤਾਂ ਦੇ ਨਾਲ ਭਰ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।